ਨਹੀਂ।
ਸ਼ੋਭਾ ਨਹੀਂ ਦਿੰਦੀ ਗੱਲ।
ਨਹੀਂ, ਮੈਂ ਤੁਹਾਡੀ ਗੱਲ ਮੰਨਦਾ, ਮੈਂ ਇੱਜ਼ਤ ਕਰਦਾ, ਇੱਜ਼ਤ ਹੀ ਕਰੀ।
ਜਿਉਂਦਾ ਰਹਿ।
ਬਾਈ ਰੇਨੂ।
ਨਹੀਂ, ਤੇ ਮੈਂ ਇੰਨਾ ਘੱਟ
ਤਿੰਨਾਂ ਚੌਹਾਂ ਬੰਦਿਆਂ ਨਾਲ ਤੇਰੀ ਸਾਂਝ
ਹੁਣ ਗੱਲ ਸੁਣ ਮੇਰੀ, ਜਮਾ ਨਹੀਂ ਕਰਦਾ, ਸਵਾ ਵਾਲੀ ਗੱਲ ਨਹੀਂ ਕਰੂੰਗਾ।
ਛੋਟ ਵਾਲੇ ਜਿਹੜੀ ਗੱਲ ਆ ਕਰਨ ਵਾਲੀ।
ਸੁਣਤਾ ਲੈ ਗੱਲਾਂ।
ਗੱਲ ਸੁਣੋ ਬਾਬੂ ਜੀ, ਇੱਕ ਮਿੰਟ, ਬਾਹਲਾ ਫਰਕ ਆ। ਇਹਨੂੰ ਲਾਇਆ ਸੀ ਮੈਂ ਕੱਲ ਇੱਕ ਪੰਜ, ਕੱਲ ਵਾਲੇ ਗੱਲ।
ਉਹ ਛੱਡ ਯਾਰ।
ਗੱਲ ਸੁਣ ਮੇਰੀ।
ਲਾਏ ਹੁਣ ਸਾਡੇ ਕਿਹੜੇ ਸਾਹਮਣੇ ਲੱਗੇ ਸੀ?
ਨਹੀਂ ਹੁੰਦਾ।
ਫੇਰ ਤੇਰੀ।
ਚੱਲ ਠੀਕ ਹੈ ਯਾਰ, ਬਸ ਹੋਰ ਨਹੀਂ ਹੁੰਦਾ।
ਹੁਣ ਨਹੀਂ।
ਬਸ ਛੱਡ ਪਰਾਂ।
ਨਹੀਂ ਹੁੰਦਾ।
ਬਸ ਲਾ ਮੱਥੇ ਨਾਲ।
ਨਹੀਂ, ਨਹੀਂ।
ਉਹ ਲਾ ਮੱਥੇ ਨਾਲ, ਲਾ ਮੱਥੇ ਨਾਲ ਕਿ ਸਾਹਿਬ ਹੁਣ ਤਾਂ ਤੋੜ।
ਆਈ ਕਰੀ ਜਾਂਦੇ।
ਸੁਣ ਤਾਂ ਲੈ ਪਹਿਲਾਂ, ਨਾਮ ਛੱਡ, ਇੱਕ ਮਿੰਟ ਸੁਣ।
ਜਿਵੇਂ ਤੂੰ ਕਹਿੰਦਾ
ਸੁਣ ਲੈ।
ਇਹਨਾਂ ਬੰਦਾ ਦੋਵਾਂ ਦਾ ਮਾਨਦਾ
ਲੱਗਿਆ ਕੁਝ ਹੋਰ ਹੁੰਦਾ ਤੇ ਇੱਕ ਆਹ ਰੁਪਈਏ ਗਿਣਦੇ।
ਉਹ ਯਾਰ, ਕੱਲ ਵਾਲੀ ਗੱਲ ਤੁਸੀਂ ਕਿਉਂ ਕਰਦੇ?
ਸਾਹਮਣੇ ਕਿਉਂ ਆਉਣਾ ਪੁੱਤ ਜਾ ਬੜਾ ਇੱਜ਼ਤ ਹੋ ਜਾ। ਬਸ ਠੀਕ ਹੈ।
ਇਹ ਜਾਨਵਰ ਆਪਾਂ ਰੱਖਦੇ ਆ, ਗਾਂ ਮੱਝ ਦਾ ਕੰਮ ਕਰਦੇ ਆ।
ਸਾਰੀਆਂ ਗੱਲਾਂ ਮੰਨੀ ਜਾਣਾ।
ਨਹੀਂ, ਨਹੀਂ, ਮੈਂ ਜਵਾਬ ਪਹਿਲਾਂ।
ਆਖੇ ਲੱਗੀ ਰਹਿ। ਆਖੇ ਲੱਗੀ ਰਹਿ। ਤੇ ਫਿਰ ਹੁਣ ਵੀ ਨਾ।
ਬਾਊ, ਤੇਰੇ ਕੋਲ ਜਾਣ ਨੂੰ ਸਾਡਾ ਵੀ
ਜੀ ਨਹੀਂ ਕਰਦਾ, ਉਹ ਵੀ ਆਂਦੇ, ਉਹ ਵੀ ਆਂਦਾ ਅੜੇ ਖੜੇ ਆ।
ਕਰਨੇ ਲੋਕਾਂ ਦੇ।
ਛੱਡ ਦੋ ਆਹ ਫੜ।
ਹੋਰ ਉਹੀ ਤਾਂ ਗੱਲ ਹੈ, ਐ ਨਾ ਕਰ ਕਿਦਾ ਤੇਰੇ ਵਾਸਤੇ ਚੰਗੀ ਗੱਲ ਨਹੀਂ।
ਮੈਂ ਉੱਤੋਂ ਅਗਲਾ ਫੋਟੋ ਬਣਾਈ ਆ।
ਆਹ ਕਰ ਦਿੰਨੇ ਬਾਈ।
ਦੇ ਯਾਰ।
ਸਾਡੇ ਕੋਲ ਆ ਜਾ, ਲੱਗੇ ਮੁੱਲ ਤੋਂ ਰੁਪਈਆ 5000 ਘੱਟ ਕੇ।
ਮੌਕਾ
ਆਏ ਬੰਦੇ।
ਮੈਨੂੰ ਲੈ ਚੱਲੀ ਨਾਲ ਜਿੰਨੀਆਂ ਕਹੇ।
ਮੈਂ ਤੁਹਾਡੀ ਗੱਲ
ਉਹ ਵੀ ਜਿਗਰੇ ਵਾਲਾ ਬੰਦਾ ਤੇ ਮੈਂ ਵੀ ਜਿਗਰੇ ਵਾਲਾ।
ਮੈਂ ਵੀ ਤੁਹਾਨੂੰ ਦੇ ਕੇ ਖੁਸ਼ ਹਾਂ ਵੀ ਪਾਲਣ ਵਾਲੇ ਨੇ ਲੈ ਕੇ ਆਣਾ, ਕਿਉਂ ਤੁਹਾਡੇ ਘਰ ਦਾ ਹੈ, ਚੰਗੇ ਘੋੜੇ ਦਾ ਹੈ, ਚੰਗੇ ਘੋੜੇ ਦਾ ਵੀ ਪਾਲਣ ਵਾਲੇ ਨੂੰ ਮੈਂ ਵਾਲਾ।
ਕਿਸਾਨ ਬੰਦੇ ਆ। ਤੇ ਆਪਣੇ
ਨਾਲੇ ਸਾਡਾ ਨਾਂ ਪੁੱਛ ਕੇ ਵੇਖੀ।
ਨਹੀਂ, ਨਹੀਂ ਹੁੰਦਾ।
ਦੇ ਯਾਰ।
ਮੇਰੀ ਗੱਲ ਕੱਲ ਮੈਨੂੰ
ਦੇ ਆਖੇ ਲੱਗ।
ਉਹ ਯਾਰ
ਪੈਸੇ ਲੱਗੇ ਆ।
ਯਾਰ, ਹੁਣ ਉਹਨੇ ਆਖਿਆ ਨਹੀਂ ਸੀਗਾ, ਉਹਨਾਂ ਮੇਰੀ ਜਿਹਦੇ ਕਰਕੇ ਮੈਂ ਆਇਆ। ਆਏ ਪਤਾ ਸੀ ਕਿੱਥੇ ਆ? ਅਸੀਂ ਆਏ ਕਿਲਾ ਰਾਏਪੁਰ ਤੇ ਰਾਹ 'ਚ ਆ ਕੇ ਤੇ ਗੱਡੀ, ਮੈਂ ਯਾਰ ਗੱਲ ਸੁਣੋ, ਕਹਿੰਦੇ ਮੈਂ ਜਗਰਾਵੀਂ ਪਾਉਣੇ ਆ ਤੇ ਉਹਨੂੰ ਆਹ ਟਾਈਮ ਤਾਂ ਸਵੇਰੇ 6 ਵਜੇ ਆ ਤੇ ਦਿਨ ਚੜ੍ਹਾਈ ਨਾਲ ਪਹੁੰਚ ਜਾਣਾ। 4 ਵਜੇ ਦੇ ਅਸੀਂ ਤੁਰੇ ਆ ਤੇ ਅਸੀਂ ਮੈਂ ਉਹਨੂੰ ਰਾਹ 'ਚ ਕਿਹਾ, ਮੈਂ ਛੱਬੇ ਜੇ ਮੰਨ ਲਾ 20 ਕਿਲੋਮੀਟਰ ਪਰਾਂ ਲੁਧਿਆਣੇ ਤੋਂ ਚੱਲੇ ਆ, ਇਹ ਸਾਡੇ ਫਿੱਟ ਨਹੀਂ ਹੁੰਦਾ ਮੁੜ ਕੇ।
ਪਕਾਈ ਹੁੰਦੀ ਆ।
ਜਗਰਾਵਾਂ ਨੂੰ ਜਾਣ ਤੇਰਾ ਜੀ ਨਹੀਂ ਕਰਨਾ। ਹਾਂ, ਦੱਸੋ ਜਗਰਾਵੀਂ ਚੱਲੀ, ਉਹਨੂੰ ਫੋਨ ਕਰ ਦਿੰਦੇ ਆ।
ਹਿਸਾਬ ਲਾ ਲਓ ਮੱਥੇ ਨਾਲ।
ਗਿੱਲ ਸਾਹਿਬ। ਲਾਓ ਮੱਥੇ ਕਰੋ ਬੋਲ।
ਨਹੀਂ।
ਨਾ ਮੋੜੋ ਯਾਰ।
ਕਰੋ ਬੋਲ। ਇੱਕ
ਨਹੀਂ, ਮੇਰਾ ਜੀ ਨਹੀਂ ਕਰਦਾ, ਮੇਰਾ ਜੀ ਬੇਨਤੀ ਹੈ, ਮੇਰਾ ਮੋੜਨ ਨੂੰ ਜੀ ਨਹੀਂ।
ਮੇਰੀ ਸੌਦਾ ਦਿੱਤਾ, ਅੱਜ ਵੀ ਨਹੀਂ ਦਿੱਤਾ।
ਨਹੀਂ, ਪਤਾ ਕੀ ਥੋੜੇ ਬੰਦੇ ਕੋਲ ਦੇ ਵੀ ਦੇਖਣੇ ਪੈਂਦੇ।
ਜੀ ਨਹੀਂ ਕਰਦਾ। ਮੇਰਾ ਮੈਂ ਗੱਲ ਮੰਨ ਮੈਂ ਦੇ
ਬੰਦੇ ਕੋਲ ਦੇ ਵੀ ਦੇਖਣੇ ਪੈਂਦੇ।
ਇਹ ਰੱਸਿਆਂ ਨਾਲ ਨਹੀਂ ਵੱਜਦੀਆਂ, ਇਹ ਧਾਗਿਆਂ ਨਾਲ ਵੱਜਦੀਆਂ ਨੇ।
ਮੈਨੂੰ ਆਏਂ ਦੱਸੋ ਜੀ।
ਸਮਝ ਗਿਆ ਨਾ ਮੇਰੀ ਗੱਲ?
ਜਦੋਂ ਪੈਸੇ ਹੁਣ ਥੱਲੇ ਕਿਵੇਂ ਉਹ ਕਰਦੇ?
ਜ਼ਰੂਰੀ ਵੀ ਨੇਣ ਪੱਕਾ ਹੁੰਦਾ। ਜਿਹੜੀ ਪ੍ਰੇਮ ਦੀ
ਯਾਰ, ਪਤਾ ਕੀ ਹੈ, ਲੱਗ ਜਾਂਦੇ ਹੁੰਦੇ ਆ। ਆਪਾਂ ਹੁਣ ਬਾਰ-ਬਾਰ ਇੱਕ ਗੱਲ ਨੂੰ ਕਹੀ ਜਾਈਏ ਕਿ ਇੱਥੇ ਹੋਰ ਗੱਡੀ ਆ ਜੇ, ਇਹਨਾਂ ਨੇ ਉੱਤੇ ਹੀ ਲੈਣਾ।
ਮੌਕਾ ਹੁੰਦਾ ਜੀ, ਕਈ ਵਾਰ ਵੱਧ, ਕਈ ਵਾਰ ਘੱਟ।
ਉਹਨਾਂ ਨੇ ਆਪਦੀ ਰੋਜੀ ਨੂੰ ਜਾਣਾ।
ਉਹ ਤਾਂ ਜੀ ਫਿੱਟ ਹੈ।
ਮੁੱਲਾਪੁਰ ਦਾਖਾ ਸਾਰੀ ਮੰਡੀ ਫਿਰੀ, ਬੱਕਰੀ ਪਸੰਦ ਨਹੀਂ ਆਈ। ਮੈਂ ਵੀ ਗੱਲ ਸੁਣ, ਲੋਕਾਂ ਵਰਗੀ ਲੈ ਜਾਣੀ ਤੇ ਫਿਰ ਫਾਇਦਾ ਕੀ ਆ? ਇਹ ਖਿਜੇ ਥੋੜਾ ਜਿਹਾ, ਆਂਦਾ ਚੰਗਾ। ਮੈਂ ਵੀ ਗੱਲ ਸੁਣ, ਮੈਂ ਜਾਉਂ ਜਾਣ ਲੱਗਿਆ ਤੈਨੂੰ 500 ਰੁਪਏ ਉੱਥੇ ਦੇ ਕੇ ਜਾਊਂ। ਕੋਈ ਤਾਂ ਮੂੰਹ ਤੇ ਖਲੋਤਾ, ਪਿੱਠ ਪਿੱਛੇ ਨਹੀਂ ਗੱਲ ਕਰਨੀ ਚਾਹੀਦੀ। ਮੈਂ ਕਹਾਂ ਦਾ 500 ਉਦਾਂ ਹੀ ਤੇਰੀ ਜੇਬ 'ਚ ਪਾ ਦਾਂਗਾ, ਪਰ ਖਿਜੀ ਹੈ ਨਾ ਵੀ ਮਤਲਬ ਬੰਦਿਆਂ ਨੇ ਲੈਣਾ ਕਿ ਨਹੀਂ।
ਹਾਂ।
ਨਹੀਂ, ਮੈਂ
ਆਏ ਅਸੀਂ ਉਹ ਲੱਗਾ
ਮੈਂ ਕਦੋਂ ਕਹਿੰਦਾ ਬਿਨਾਂ ਫੀਸ ਤੋਂ ਤਾਂ ਹੁੰਦੀ ਨਹੀਂ ਗਈ।
ਮੈਂ ਬਾਹਲਾ ਕੁਝ ਕਰਿਆ, ਬਾਹਲਾ ਕੁਝ ਹੋ ਗਿਆ। ਹੈਲੋ।
ਖਰਚਾ ਹੁਣ ਪੂਰਾ ਬਲੱਗ ਦੀ ਗੱਲ, ਖਰਚਾ ਖਰਚਾ ਖਰਚਾ।
ਸੱਟਾਂ ਨਾ ਲਾਈ ਜਾਈ ਸਾਰੇ ਬੰਦੇ।
2 ਮਿੰਟ ਰੁਕ ਯਾਰ।
ਤੈਨੂੰ ਨਹੀਂ ਪਤਾ, ਕਾਲੀ ਨਾ ਕਰ।
ਕੰਮ ਉਹ ਕਰੀਦਾ ਵੀ ਜਿਹੜਾ ਅੱਗੇ ਤੋਂ ਵੀ ਹਾਂ ਵੀ ਇਹ ਤੁਹਾਨੂੰ ਲੱਭੀ ਹੈ ਮੰਡੀ ਆ।
ਸੂਰੇ ਵਾਲੇ।
ਇੱਥੇ ਉਹ ਕੰਮ ਹੈ।
ਇਸ ਵੀਰੇ ਨੂੰ ਕਿਸਾਨਾਂ ਨਹੀਂ ਲੱਗਣਾ ਚਾਹੀਦਾ, ਸਾਡਾ ਵੀ ਮਤਲਬ ਲੱਗ।
ਬਿਲਕੁਲ ਸਹੀ ਹੈ।
ਹਾਂ, ਸਹੀ ਗੱਲ।
ਕਈ ਮੈਂ ਦੋ ਚਾਰ
ਗਿੱਲ ਸਾਹਿਬ ਦਾ ਦੱਸ ਯਾਰ, ਤੂੰ ਸਾਡੇ ਦਾ ਖੜਾ ਨੂੰ ਐ ਕਹਦੇ ਵੀ ਆਪਣਾ ਸੌਦਾ ਬਣ।
ਹੁਣ ਮੈਂ ਪਛਾਣਿਆ ਨਹੀਂ ਬਾਬਾ ਤੇ ਮੁੱਲਾ ਆਂਦਾ, ਮੈਂ ਮੁੱਲਾਪੁਰ ਆਉਣਾ, ਮੁੱਲਾਪੁਰ ਆਉਣਾ।
ਕੱਲ ਵਾਲੀਆਂ ਗੱਲਾਂ ਤਾਂ ਛੱਡ ਦੇ।
ਮੇਰੀ ਗੱਲ ਸੁਣੋ, ਜੇ ਘਰੇ ਰੱਖਣਾ ਹੈ, ਗੱਲ ਮੈਂ ਇੱਕ ਹੀ ਹੋਊ। ਦੂਜੀ ਗੱਲ ਨਹੀਂ।
ਮੈਂ ਪਛਾਣਿਆ ਨਾ।
ਜਿੰਨੇ ਗੱਲ ਲੱਗੇ ਉਹਨੇ ਦਾ ਤੇਰਾ ਵੇਚੀ ਬਸ ਫਿਰ ਉਹ ਤੋਂ ਬਾਅਦ।
ਉਹ ਆਂਦਾ ਮੈਂ ਮੁੱਲਾਪੁਰ ਬਾਬੇ ਦੇ ਨਾਲ ਤਾਂ ਬੈਠਾ ਹੁੰਦਾ ਮੈਂ।
ਮਜਬੂਰ ਅਸੀਂ ਇੱਕ ਵਾਰ ਸੁਣੀ ਜਾ।
ਠੀਕ ਆ। ਉੱਥੇ ਬਾਬਾ ਸੀਗਾ, ਮੁੜ ਕਹਿੰਦਾ ਆ ਜਾ ਚਾਹ ਪੀ ਲਓ।
ਅਸੀਂ ਜ਼ਰੂਰੀ ਵੀ ਲੈਣੀ ਆਉਣਾ, ਸ਼ੌਂਕ ਨਹੀਂ ਆਉਂਦੇ ਸਾਨੂੰ।
ਉਹ ਠੱਲੀ ਖੜਾ ਸੀ।
ਕਰਦੇ ਕਿਸੇ ਨੂੰ ਵੀ ਨਾ ਤਾਂ ਮੈਂ ਇਹਨਾਂ ਨੂੰ ਮਜਬੂਰ ਕਰਾਂ ਵੀ ਤੁਸੀਂ ਹਾੜੇ ਲਓ, ਨਾ ਮੈਂ ਤੁਹਾਨੂੰ ਮਜਬੂਰ ਕਰਾਂ ਵੀ ਦੇ, ਪਰ ਤੈਨੂੰ ਮੁੱਲ ਅਸੀਂ ਜਿਹੜਾ ਜਾਇਜ਼ ਲਾਈ ਜਾਂਦੇ ਨਾ ਉਹਦੇ ਤੇ ਆ।
ਨਹੀਂ ਜਾਇਜ਼।
ਠੀਕ ਹੈ ਕਿ ਨਹੀਂ? ਕੱਲ ਕੱਲ ਨਾ ਮੁਕਾਲਦਾ ਜਿਹੜਾ ਲੰਘ ਗਿਆ ਉਹ ਆਉਂਦਾ ਨਹੀਂ।
ਐਂ ਤਾਂ ਜੇ ਮੈਂ ਲੋਹੜੀ ਤੇ ਪਾਉਂਦਾ ਪਾਏ ਨਹੀਂ ਮੈਂ ਇਹ ਬੱਚੇ ਦੋਨੇ ਘਰੇ ਉੱਥੇ 2 ਲੱਖ ਰੁਪਏ ਮਿਲਦਾ।
ਚਲੋ ਕੋਈ
ਕੀੜੇ ਹੋ ਜਾਂਦੇ ਆ।
ਯਾਰ ਨਾਲ ਆ ਜੇ ਫਿਰ 2000 ਰੁਪਇਆ ਛੋਟ ਕੀਤੀ ਜਾਣ ਲੱਗਿਆ।
ਉਹ ਤਾਂ ਸੱਜਣ ਬੰਦੇ ਆ ਗਏ।
2000 ਛੋਟ ਵੀ ਕੀਤੀ।
ਦੱਸੋ ਗਿੱਲ ਸਾਹਿਬ।
ਨਹੀਂ ਆ ਗਿਆ ਭਿਖਾਰੀ ਆੜੀ।
ਦੱਸ।
ਹੁਣ ਨਾ ਮੈਨੂੰ ਕੋਈ ਬਸ ਹੁਣ।
ਆਏ ਨਾ ਯਾਰ, ਬੰਦਾ ਕ ਬੰਦਾ ਦੇਖੀ ਜਾਂਦਾ ਗਿੱਲ ਸਾਹਿਬ।
ਮੈਂ ਬੰਦਾ ਕ ਬੰਦਾ ਤੁਹਾਡੀ ਇੱਜ਼ਤ ਕਰੀ ਹੈ।
ਬੰਦੇ ਦੇਖ ਬਾਰਡਰ ਤੋਂ ਆਏ ਆ ਚੱਲ ਕੇ।
ਮੈਂ ਤੁਹਾਡੀ ਚਾਰ ਪੰਜ ਬੰਦਿਆਂ ਦੀ ਇੱਜ਼ਤ ਕਰੀ ਹੈ।
ਇੱਕ ਦਿਨ ਮੈਂ ਹੋਰ ਦੱਸਾਂ ਗੱਲ, ਇਹ ਗਿੱਲ ਸਾਹਿਬ ਤੇਰੇ ਵਾਂਗੂ ਇਹ ਵੀ ਬਹੁਤ ਰੂਹਦਾਰ ਵਾਲੇ ਬੰਦੇ ਹੈਗੇ, ਐਡੀ ਗੱਲ ਨਹੀਂ, ਦਿਲਬਾਜ਼ ਹੈਗੇ।
ਯਾਦ ਰੱਖਣਗੇ, ਆਇਆ ਵੀ ਕਰਨਗੇ। ਇਹ ਵੀ ਗੱਲ ਹੈ, ਜੇ ਬੱਚਾ ਮਾੜਾ ਬਣ ਗਿਆ ਮੈਂ ਬਈ।
ਨਹੀਂ, ਬੱਚਾ ਤਾਂ ਸੇਵਾ ਨਾਲ ਬਣਨਾ ਚੰਗਾ ਮਾੜਾ ਸੇਵਾ ਨਾਲ ਬਣਨਾ ਹੈ।
ਆਲੇ ਬਾਬੂ ਜੀ, ਗੱਲ ਸੁਣ ਲਾ। ਕੱਲ ਪੰਜ, ਕੱਲ ਚੁੱਪ ਕਰ।
ਸੁਣ ਜਾ, ਇੱਕ ਕੁਛ ਨਾ ਕਹੀਂ, ਉਹ ਕੁਛ ਨਾ ਕਹੀਂ, ਕੁਛ ਨਾ ਕਹੀਂ, ਨਹੀਂ ਤੂੰ ਕੁਛ ਨਾ ਕਹੀਂ, ਤੈਨੂੰ ਨਹੀਂ ਪਤਾ ਹੈਗਾ, ਤੈਨੂੰ ਨਹੀਂ ਪਤਾ।
ਪੰਜ ਬਾਹਰ
ਉਹਨੂੰ ਭੇਜਦਾ।
ਤੈਨੂੰ ਨਾ ਪਤਾ।
ਕੋਈ ਗੱਲ ਨਹੀਂ, ਕੁਛ ਹੋ ਜਾਏਗਾ, ਤੁਸੀਂ ਉਨੀ ਗੱਲ ਹੈਗੀ।
ਐਡੇ ਬਹੁਤ ਜੀਦਾਰ ਬੰਦੇ ਆ ਇਹ।
ਦੋਵੇਂ ਤਰ੍ਹਾਂ ਨਾਰਾਜ਼।
ਦੇਖ, ਜੇ ਤਾਂ ਹੁਣ ਉਹ ਗੱਲ ਕਰਨੀ ਹੈ ਵੀ ਕभी ਮਤਾ
ਮੈਂ
ਸਹੁੰ ਪਾਈ ਹੈ, ਫੇਰ ਤਾਂ ਤੂੰ ਕਰ ਲਾ ਉਹੀ ਜੀ।
ਹੋਈਆਂ ਗੱਲਾਂ ਪਤਾ ਸਾਰੀ ਮੰਡੀ ਫੇਰ ਆਏ ਆਪਾਂ, ਹੋਰ ਕਿਸੇ ਨਾਲ ਸਾਡੀ ਨਹੀਂ ਲੰਮੀ ਚੌੜੀ ਗੱਲਬਾਤ।
ਚੱਲ ਇਸ ਤਰ੍ਹਾਂ।
ਪਤਾ ਉਹਨੂੰ ਚੰਗਾ ਲੱਗਾ ਦਲੀਲ ਵਾਲਾ ਪਤਾ ਜਦੋਂ ਮੈਂ ਪਤਾ ਅੱਜ ਬਾਹਰ ਜੀ ਮੈਂ 2-4 ਹਜ਼ਾਰ ਦੀ ਸੱਟ ਵੀ ਖਾਣੀ ਪਈ।
ਬੜਾ ਕੱਟੀ।
ਬੱਚਾ ਵੀ ਬਹੁਤ ਚੰਗਾ।
ਟੌਪ ਚੀਜ਼ ਹੈ।
ਔਰ
ਕੋਈ ਬੇਫਿਕਰ ਹੋ, ਇਹਦੇ ਨਾਲ ਕੁਝ ਨਹੀਂ ਪੈਂਦਾ ਫਰਕ।
ਇਹ ਜੀ ਜਦੋਂ ਪਲਾਟ ਤੇ ਚੰਗੀ ਚੀਜ਼ ਲੈਣੀ, ਉਦੋਂ ਵੇਖੋ ਨਾ, ਉਦੋਂ ਸਾਲ ਬਾਅਦ ਪਤਾ ਲੱਗਦਾ, 6 ਮਹੀਨਿਆਂ ਬਾਅਦ।
ਸਾਈ ਗਾਡਰ।
ਆ ਲੈ ਢਿੱਲੋਂ ਸਾਹਿਬ।
ਆ ਜਾ ਚਲੋ।
ਬਸ ਠੀਕ ਆ। ਹੋਰ ਯਾਰ।
ਹੋਰ ਹੋ ਗਿਆ।
ਹਾਂ।
ਲੱਖ ਤੋਂ ਬਸ ਠੀਕ ਆ ਯਾਰ, ਹੁਣ ਵਿਚਾਲੇ ਬੰਦੇ ਨੇ ਕਰ ਦਿੱਤੀ ਇਹ ਗੱਲ।
ਹਾਂ, ਲੈ ਵਛੇਰਾ ਖੋਲੇ ਵਛੇਰਾ।
ਰੁਪਈਏ ਗਿਣਾਓ ਜੀ, ਲਿਖਾਓ।
ਲਓ ਜੀ, ਇਸ ਵਛੇਰੇ ਦਾ ਸੌਦਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਵਛੇਰਾ ਬਈ। ਹੋ ਜਾਓ ਸਾਹਮਣੇ ਨਾਲ। ਆਹ ਬਾਈਆਂ ਨੇ ਖਰੀਦਿਆ, ਇਸ ਬਾਈਆਂ ਨੇ ਖਰੀਦਿਆ, ਬਹੁਤ ਚੰਗਾ ਵਛੇਰਾ। ਠੰਡਾ ਐ ਨੂੰ ਕਰ ਲਓ ਮੂੰਹ।
ਲਓ ਜੀ, ਪਹਿਲਾ ਸੌਦਾ ਕਰਤਾ ਜੀ ਹੁਣ ਤਾਂ। ਹੋਰ ਕੁਝ?
ਖਿੱਚ ਚੰਗੀ ਤਰ੍ਹਾਂ।
ਚਾ ਬਸ ਯਾਰ, ਕੋਈ ਭੈਣੇ ਗੜਾ ਉਹਦੇ ਵਾਲਾ ਕੰਮ ਹੋਰ ਚੱਲੀ ਜਾਣਾ।
ਠੀਕ ਹੈ ਜੀ।
ਚੱਲੀ ਨਹੀਂ ਨਾ ਜਾਣਾ ਜੀ।
ਗੂਗਲ ਪੇ ਕਰਾ ਲਓ।
ਇਹ ਵੀ ਇੱਕ ਚੀਜ਼ਾਂ ਜਿਹੜੀਆਂ ਨੈਟ ਤੇ ਚੜ੍ਹਨੀਆਂ।
ਬੰਨ ਲਓ, ਬੰਨ ਲਓ, ਕੋਈ ਨਹੀਂ।
ਮੇਰਾ ਫੋਨ ਤਾਂ ਉੱਥੇ ਹੀ ਪਿਆ।
ਗਿਣਾ ਦਿਓ ਜੀ।
ਨੰਬਰ ਤੇ ਹੀ ਪਾ ਦਿਓ।
ਖਿੱਚ ਕੈਮਰੇ ਨਾਲ ਖਿੱਚ ਇੱਥੋਂ।
ਨੰਬਰ ਦੇ ਦਿਓ।
ਪੈਸੇ ਗੂਗਲ ਪੇ ਕਰਨੇ?
ਹਾਂ।
ਠੀਕ। ਲਓ ਜੀ, ਪੈਸੇ ਗੂਗਲ ਪੇ ਕਰਨੇ। ਕਿੰਨੇ ਚ ਸੌਦਾ ਹੋਇਆ?
ਹੈਲੋ।
ਇਸ ਵਛੇਰੇ ਦਾ ਸੌਦਾ, ਬਹੁਤ ਸੋਹਣਾ ਵਛੇਰਾ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਸੀ। ਜਗਰਾਵਾਂ ਮੰਡੀ ਤੇ ਸੌਦਾ ਹੋਇਆ।